ਕਲੁ ਕਾਲ ਵੀ ਆ ਕੇ ਜ਼ੋਰ ਪਾਇਆ, ਕੋਈ ਪੁਰਸ਼ ਨੀ ਹੱਥ ਤੇ ਦਾਨ ਕਰਦਾ ਹੋ ਕੋਈ ਪੁਰਸ਼ ਬਈ। ਅੱਠ ਪਹਿਰ ਜੋ ਰਹਿੰਦਾ ਵਿੱਚ ਧੰਦਿਆਂ ਦੇ, ਇੱਕ ਪਲ ਨਹੀਂ ਰੱਬ ਕਾ ਨਾਮ ਸਰਦਾ ਹੋ ਇੱਕ ਪਲ ਬਈ। ਕਹਾ ਬੰਦਾ ਆਪਣੇ ਧੰਦਿਆਂ ਮਾ ਵੜ ਗਿਆ, ਉਸ ਪ੍ਰਮਾਤਮਾ ਕੇ ਨਾਂ ਨੂੰ ਭੁੱਲ ਗਿਆ। ਆਹਾ ਕਲੂ ਕਾਲ ਮਾ ਔਰਤਾਂ ਪਿਆਰੀਆਂ ਹੈ, ਮਾਈ ਬਾਪ ਦੀ ਕੋਈ ਨੀ ਟਹਿਲ ਕਰਦਾ ਹੋ ਮਾਈ ਬਾਪ ਕੀ। ਆਸਾ ਰਾਮ ਕਹਿੰਦਾ ਰੋਂਦੇ ਧੰਦਿਆਂ ਨੂੰ, ਉਹ ਮਰੇ ਬੰਦਿਆਂ ਨੂੰ ਕੋਈ ਨੀ ਯਾਦ ਕਰਦਾ ਹੋ ਮਰੇ ਬੰਦਿਆਂ ਨੂੰ। ਲੈ ਜੀ ਸੁਣੋ ਵੀਰੋ, ਬਾਈ ਬਿਨਾਂ ਸ਼ੌਂਕ ਦੇ ਕੋਈ ਕੰਮ ਨਹੀਂ ਹੁੰਦਾ। ਜੇ ਮਾਰੇ ਅੰਦਰ ਹੀ ਸ਼ੌਂਕ ਨਹੀਂ ਨਾ ਹੈ, ਸ਼ੌਂਕ ਹੋਣਾ ਜ਼ਰੂਰੀ ਹੈ ਇਨਸਾਨ ਕੇ ਅੰਦਰ। ਕਿਸੇ ਵੀ ਕੰਮ ਆਪਾਂ ਕਰ ਰਹੇ ਹਾਂ ਤਾਂ ਸ਼ੌਂਕ ਮਾਰੇ ਅੰਦਰ ਹੋਣਾ ਜ਼ਰੂਰੀ ਹੈ। ਸੁਣੋ ਵੀਰ ਜੀ, ਕਿਆ ਬਿਨਾਂ ਸ਼ੌਂਕ ਦੇ ਕੋਈ ਨਹੀਂ ਕੰਮ ਹੁੰਦਾ। ਤੁਸੀਂ ਦੇਖ ਲਿਓ ਚਾਹੇ ਅਜਮਾ ਕੇ ਜੀ, ਕੰਮ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਸ਼ੌਂਕ ਛੱਡਦਾ ਸਿਰੇ ਚੜਾ ਕੇ। ਕਈ ਲੋਕਾਂ ਨੂੰ ਲੜਨੇ ਦਾ ਸ਼ੌਂਕ ਹੁੰਦਾ, ਉਹ ਤਾਂ ਹੜਦੇ ਸਿਰ ਪੜਵਾ ਕੇ ਜੀ। ਊਧ ਊਧਮ ਸਿੰਘ ਨੂੰ ਬਦਲੇਗਾ ਸ਼ੌਂਕ ਜਾਗਿਆ, ਡੈਰ ਮਾਰਿਆ ਇੰਗਲੈਂਡ ਮਾ ਜਾ ਕੇ। ਭਗਤ ਸਿੰਘ ਨੂੰ ਆਜ਼ਾਦੀ ਦਾ ਸ਼ੌਂਕ ਜਾਗਿਆ, ਉਹ ਤਾਂ ਚੜ੍ਹ ਗਿਆ ਸੂਲੀ ਪਰ ਜਾ ਕੇ। ਆਸਾ ਰਾਮ ਨੂੰ ਗਾਉਣ ਦਾ ਸ਼ੌਂਕ ਹੋਇਆ, ਉਹ ਬੈਦ ਮਾਣਾ ਨੂੰ ਗਿਆ ਚਮਕਾ। ਪੂਰਨ ਰਾਮ ਜੋ ਜਿਨ੍ਹਾਂ ਨੂੰ ਸ਼ੌਂਕ ਚੰਗੇ, ਉਹ ਤਾਂ ਬੈਠ ਕੇ ਰੱਬ ਨੂੰ ਪਾ ਕੇ। ਸੰਗਤ ਜੀ, ਦਿਲ ਤੇ ਸ਼ੌਂਕ ਹੋਣਾ ਚਾਹੀਦਾ ਕੋਈ ਵੀ ਕੰਮ ਬੰਦੇ ਵਾਸਤਾ। ਜਿੰਨੀ ਤਮੇ ਮਿਹਨਤ ਕਰੋਗੇ, ਜੇ ਦਿਲ ਤੇ ਮਿਹਨਤ ਕਰੋਗੇ ਵੀ ਰੰਗ ਜ਼ਰੂਰ ਲੈ ਕੇ ਆਉਂਗੇ, ਜ਼ਰੂਰ, ਕੋਈ ਇਹੋ ਜਿਹੀ ਬਾਤ ਨਹੀਂ।